ਨਮਸਕਾਰ ਸਾਥੀਓ, ਮੈਂ ਹਰਜਿੰਦਰ ਕੁਮਾਰ, ਭਾਰਤੀ ਜਨਜਾਤੀ ਪਾਰਟੀ ਰਾਸ਼ਟਰੀ ਅਧਿਅਕਸ਼। ਔਰ ਸਾਥੀਓ, ਅੱਜ ਬੜੀ ਖੁਸ਼ੀ ਦੀ ਗੱਲ ਹੈ, ਸਾਡੇ BJP ਤੋਂ ਕੈਂਡੀਡੇਟ ਜੀਵਨ ਗੁਪਤਾ ਜੀ, ਜੋ ਕਿ ਲੁਧਿਆਣਾ ਪੱਛਮੀ ਤੋਂ ਖੜ੍ਹੇ ਨੇ, ਔਰ ਸਾਡੇ ਸਤਿਕਾਰਯੋਗ Rajesh Bagha ਜੀ ਅਤੇ ਰਣਜੀਤ ਪਵਾਰ ਜੀ, ਇਹਨਾਂ ਦੀ ਅਗਵਾਈ ਹੇਠ ਅਸੀਂ ਸੈਂਟਰ ਸਰਕਾਰ ਦੇ ਚੰਗੇ ਕੰਮਾਂ ਨੂੰ ਦੇਖਦੇ ਹੋਏ ਅਸੀਂ ਆਪਣੀ ਪਾਰਟੀ ਵੱਲੋਂ ਇਹਨਾਂ ਨੂੰ ਸਮਰਥਨ ਦੇਣ ਆਏ ਹਾਂ ਔਰ ਪੂਰੇ ਪੂਰੇ ਦਿਲੋਂ ਜਾਨ ਦੇ ਨਾਲ ਇਹਨਾਂ ਨੂੰ ਭਾਰੀ ਮਤ ਦੇ ਨਾਲ ਜਿਤਾਵਾਂਗੇ। ਸੋ ਮੈਂ ਆਪਣੀ ਪਾਰਟੀ ਦੇ ਵਰਕਰਾਂ ਨੂੰ ਵੀ ਅਪੀਲ ਕਰਦਾ ਵੀ ਇਸ ਟਾਈਮ ਪੰਜਾਬ ਨੂੰ ਵੀ ਇੱਦਾਂ ਦੇ ਸੂਝਵਾਨ ਜੀਵਨ ਗੁਪਤਾ ਜੀ ਵਰਗੇ ਕੈਂਡੀਡੇਟਾਂ ਦੀ ਲੋੜ ਹੈ ਔਰ ਅਸੀਂ ਜਲਦੀ ਤੋਂ ਜਲਦੀ ਇਹਨਾਂ ਨੂੰ ਬਹੁਤ ਭਾਰੀ ਮਤ ਨਾਲ ਜਿਤਾਈਏ ਔਰ ਪੰਜਾਬ ਨੂੰ ਕੋਈ ਸਹੀ ਦਿਸ਼ਾ ਦੇ ਵੱਲ ਲੈ ਕੇ ਜਾਈਏ। ਧੰਨਵਾਦ।
Thank you. Welcome ਕਰ ਦਿਓ।